ਸਭ ਤੋਂ ਪਹਿਲਾਂ ਤਾਂ ਮੈਨੂੰ ਇਹ ਦੱਸੋ, ਫੌਜ ਦੀ ਨੌਕਰੀ ਕਿਵੇਂ ਚੱਲਦੀ ਪਈ ਹੈ?
ਫੌਜ ਦੇ ਨਾਲ ਰੋਜੀ ਰੋਟੀ ਦਾ ਰੋਜ਼ਗਾਰ ਵੀ ਮੇਰਾ ਬਹੁਤ ਸੋਹਣਾ ਚੱਲ ਗਿਆ ਔਰ ਸੇਵਾ ਵੀ ਜਿਹੜੀ ਦੇਸ਼ ਦੀ ਕਰਨ ਦਾ ਮੌਕਾ ਮਿਲ ਗਿਆ ਔਰ ਨਾਲ ਨਾਲ ਪੜ੍ਹਨ ਦਾ ਵੀ ਮੌਕਾ ਮਿਲ ਗਿਆ।
ਠੀਕ ਹੈ ਜੀ। ਹੂੰ ਹੂੰ
ਹਾਂਜੀ
ਮਤਲਬ ਕਹਿ ਲਓ ਪੰਜੇ ਉਂਗਲਾਂ ਘਿਓ ਚ ਆ ਤੁਹਾਡੀਆਂ, ਉਹ ਹਿਸਾਬ ਹੋ ਗਿਆ।
ਜੀ, ਬਿਲਕੁਲ, ਉਹ ਤਾਂ ਹੈ ਨਾ। ਹਾਂਜੀ, ਬਿਲਕੁਲ ਵੀਰੇ। ਉਹਦਾ ਇਵੇਂ ਕਿ ਇਹ ਜੋ ਕਿਤਾਬ ਹੈ ਛੰਦ ਵਿਰਾਸਤੀ, ਇਹਦੇ ਤੇ ਮਿਹਨਤ ਕਰਨ ਵਾਲੇ ਸਾਰਿਆਂ ਨੂੰ ਪਤਾ, ਕਿਉਂਕਿ ਮੇਰੇ ਨਾਲ ਕਾਫੀ ਸਮੇਂ ਤੋਂ ਕੁਝ ਲੇਖਕ ਵਿਚਰ ਰਹੇ ਨੇ ਤੇ ਸਾਰਿਆਂ ਨੂੰ ਪਤਾ ਕਿ ਇਹ ਕਿਤਾਬ ਦਾ ਨਾਮ ਕਦੋਂ ਸ਼ੁਰੂ ਕੀਤਾ ਮੈਂ ਔਰ ਕਦੋਂ ਦਾ ਇਸ ਕਿਤਾਬ ਨੂੰ ਕਰ ਰਿਹਾ।
ਹੂੰ। ਅੱਛਾ ਜੀ। ਹੂੰ
ਜੋ ਇਸ ਕਿਤਾਬ ਦੇ ਅੰਦਰਲਾ ਮਟੀਰੀਅਲ ਹੈ, ਉਹ ਆਮ ਦੇ ਐਵੇਂ ਇੰਨਾ ਸਸਤਾ ਨਹੀਂ ਕਿ ਜਿਵੇਂ ਹਰ ਕੋਈ 5-7 ਦਿਨ ਦੀ ਕਿਸੇ ਨਾਲ ਮੁਹੱਬਤ ਕਰਕੇ ਜਾਂ ਫਿਰ ਕਿਸੇ ਚੀਜ਼ ਤੋਂ ਪ੍ਰਭਾਵਿਤ ਹੋ ਕੇ ਕਿਤਾਬ ਲਿਖ ਦੇਣੀ, ਇਵੇਂ ਨਹੀਂ ਇਸ ਤੇ ਕੀਤਾ ਗਿਆ।
ਹੂੰ ਹੂੰ। ਅੱਛਾ।
ਲੋਕ ਕਥਾਵਾਂ ਤੋਂ ਲੈ ਕੇ ਕਿੱਸੇ ਸੂਰਬੀਰਾਂ ਦੇ ਜਿਹੜੇ ਇਹਦੇ ਵਿੱਚ ਉਹ ਤੇ ਸ਼ਾਹਿਤਪਨ, ਜਿਹੜੇ ਜੋਸ਼ਪਨ, ਨਵੇਕਲੇ ਹਨ, ਇਹ ਹਰ ਇੱਕ ਚੀਜ਼ ਇਸ ਕਿਤਾਬ ਦੇ ਵਿੱਚ ਸਮੋਈ ਹੋਈ।
ਹੂੰ ਹੂੰ।
ਮਹਾਨ ਕੋਸ਼ ਬੜੀ ਤਗੜੀ ਡਿਕਸ਼ਨਰੀ ਹੈ।
ਮੈਨੂੰ ਲੱਗਦਾ ਅੱਜ ਦੀ ਪੀੜ੍ਹੀ ਨੂੰ ਨਹੀਂ ਪਤਾ ਹੋਣਾ, ਪੁਰਾਣੇ ਬਾਬਿਆਂ ਨੂੰ ਹੀ ਪਤਾ ਹੈ ਮਹਾਨ ਕੋਸ਼ ਕੀ ਹੈ।
ਹਾਂਜੀ, ਹਾਂ, ਹਾਂਜੀ, ਹਾਂ। ਮਹਾਨ ਕੋਸ਼ ਭਾਈ ਕਾਹਨ ਸਿੰਘ ਨਾਭਾ ਜੀ ਉਹਨਾਂ ਦਾ ਲਿਖਿਆ ਹੋਇਆ ਤੇ 1245-47 ਦੇ ਆਸ-ਪਾਸ ਪੇਜ ਨੇ ਇਹਨਾਂ ਦੇ। ਅੱਜ ਦੇ ਜਿਹੜੇ ਸਾਹਿਤਕਾਰ ਨੇ, ਜਿਹੜੀ ਅੱਜ ਦੀ ਪੀੜ੍ਹੀ ਹੈ, ਇਹ ਚਮਚਾਗਿਰਾਂ ਦੀ, ਬਿਲਕੁਲ ਚਮਚਾਗਿਰੀ ਜਿਹਨੂੰ ਬੋਲਦੇ ਨੇ, ਕਿਉਂਕਿ ਇਹ ਕੀ ਕਰਦੇ ਨੇ ਕਿ ਇੱਕ ਕੁੜੀ ਨੇ ਕਿਤਾਬ ਲਿਖਤੀ, ਚਮਚਾਗਿਰੀ ਹੋ ਜੂਗੀ, ਜਾਂ ਮੁੰਡੇ ਨੇ ਲਿਖਤੀ, ਉਹਦੇ ਪਰ ਇੱਕ ਦੂਜੇ ਦੇ ਪ੍ਰਤੀ ਇਹ ਅਟਰੈਕਟਿਵਿਟੀ ਰੱਖਣਗੇ।
ਹੂੰ। ਵੈਸੇ ਅੱਜ ਕੱਲ੍ਹ ਤਾਂ ਆਸ਼ਕੀ ਦੇ ਉੱਤੇ ਜ਼ਿਆਦਾ ਚੀਜ਼ਾਂ ਚੱਲਦੀਆਂ ਏ।
ਹਾਂ ਹਾਂ, ਇਹ ਤੇ ਚੀਜ਼ਾਂ ਹੈ।
ਗਾਣੇ ਵੀ ਉਹਦੇ ਤੇ ਹੀ ਆ, ਕਿਤਾਬਾਂ ਵੀ ਉਹਦੇ ਤੇ, ਉਹ ਸ਼ੇਰੋ ਸ਼ਾਇਰੀ ਵੀ ਉਹਦੇ ਤੇ ਹੀ ਚੱਲੀ ਜਾਂਦੀ ਅੱਜ ਕੱਲ੍ਹ।
ਹਾਂਜੀ, ਬਿਲਕੁਲ, ਪਰ ਆਪਾਂ ਆਪਣੀ ਕਿਤਾਬ ਦੇ ਵਿੱਚ ਇਹ ਚੀਜ਼ ਨਹੀਂ ਪਾਈ।
ਹੂੰ
ਉਹ ਇਹੀ ਹੈ ਕਿ ਆਪਣੀ ਪੁਰਾਤਨ ਵਿਰਾਸਤਾਂ ਦੀ ਤਰਫ ਵਧੋ, ਆਪਣੇ ਬਜ਼ੁਰਗਾਂ ਨੂੰ ਸਮਾਂ ਦਿਓ, ਆਪਣੇ ਬਜ਼ੁਰਗਾਂ ਦੇ ਨਾਲ ਬੈਠੋ, ਆਪਣੇ ਬਜ਼ੁਰਗਾਂ ਕੋਲੋਂ ਜਾਣਕਾਰੀ ਲਓ ਕਿ ਪਿਛਲਾ ਸਮਾਂ ਕਿਵੇਂ ਦਾ ਸੀ।
ਹੂੰ
ਉਹਨਾਂ ਨੇ ਕਿਰਦਾਰ ਜ਼ਰੂਰ ਨਿਭਾਏ ਨੇ ਉਸ ਫਿਲਮ ਦੇ ਵਿੱਚ ਆਪਣੀ ਨੈਗੇਟਿਵਿਟੀ ਸਾਡੇ ਪ੍ਰਤੀ ਫੈਲਾਉਣ ਵਾਸਤੇ, ਸਿੱਖਾਂ ਦੇ ਪ੍ਰਤੀ।
ਹੂੰ। ਅੱਛਾ ਜੀ।
ਪਰ ਮੈਨੂੰ ਲੱਗਦਾ ਕਿ ਇਸ ਬੀਬੀ ਨੇ ਕੱਟੜਵਾਦੀ ਹੋਣ ਦਾ ਤੇ ਆਪਣਾ ਸਬੂਤ ਦਿੱਤਾ, ਪਰ ਜਿਨ੍ਹਾਂ ਦੇ ਕਿਰਦਾਰ ਬਣਾ ਕੇ ਦੱਸੇ ਗਏ ਨੇ, ਉਹਨਾਂ ਲੋਕਾਂ ਦੇ ਐਸੇ ਕਿਰਦਾਰ ਨਹੀਂ ਨੇ।
ਹੂੰ ਹੂੰ
ਸੰਤਾਂ ਦੀ ਇਹਦੇ ਵਿੱਚ ਗੱਲ ਹੁੰਦੀ ਹੈ, ਹੋਰ ਜਿੰਨੇ ਵੀ ਸੰਘਰਸ਼ ਦੇ ਵਿੱਚ ਰਹੇ ਨੇ ਲੋਕ, ਜਿੰਨੇ ਵੀ ਸ਼ਹੀਦ ਸਿੰਘ ਹੋਏ ਨੇ, ਉਹਨਾਂ ਦੇ ਪਰਿਵਾਰ, ਜਿਨ੍ਹਾਂ ਦੇ ਵੀ ਇਹ ਕਿਰਦਾਰ ਦੱਸੇ ਇਸ ਫਿਲਮ ਦੇ ਵਿੱਚ ਐਮਰਜੈਂਸੀ, ਮੈਨੂੰ ਲੱਗਦਾ ਕਿ 90% ਗਲਤ ਦੱਸੇ।
ਹੂੰ ਹੂੰ ਹੂੰ।